ਐਲਕੋਹਲ, ਸ਼ਰਾਬ ਪੀਣ ਨਾਲ ਅਗਰ ਤੁਹਾਡਾ ਲੀਵਰ ਖਰਾਬ ਹੋ ਰਿਹਾ ਹੈ, ਤੁਹਾਨੂੰ ਗੈਸ ਬਣ ਰਹੀ ਹੈ, ਸਵੇਰੇ ਸਵੇਰੇ ਭਾਰੀਪਨ ਰਹਿੰਦਾ ਹੈ, ਉਲਟੀ ਆਉਣ ਦਾ ਮਨ ਕਰਦਾ ਹੈ, ਭੁੱਖ ਨਹੀਂ ਲੱਗਦੀ, ਲੀਵਰ ਦੇ ਉੱਤੇ ਸੋਜਿਸ਼ ਆ ਗਈ ਹੈ ਜਿਹਨੂੰ ਫੈਟੀ ਲੀਵਰ ਕਹਿੰਦੇ ਆ, ਉਹ ਹੋ ਗਿਆ, ਹੈਪੇਟਾਈਟਿਸ ਹੋ ਗਿਆ, ਜਾਂ ਲੀਵਰ ਖਤਮ ਹੋ ਗਿਆ, ਲੀਵਰ ਵਿੱਚ ਜ਼ਖਮ ਹੋ ਗਿਆ ਜਿਹਨੂੰ ਸਿਰੋਸਿਸ ਆਫ ਲੀਵਰ ਕਹਿ ਦਿੰਦੇ ਆ, ਉਹ ਹੋ ਗਿਆ, ਤੇ ਤੁਹਾਨੂੰ ਯੂਜ਼ ਕਰਨਾ ਚਾਹੀਦਾ ਹੈ ਆਂਵਲਾ, ਭੂਮੀ ਆਂਵਲਾ, ਘ੍ਰਿਤ ਕੁਮਾਰੀ, ਕਾਲਮੇਘ। ਇਹ ਸਾਰੀ ਜੜੀ ਬੂਟੀਆਂ ਨੂੰ ਯੂਜ਼ ਕਰਕੇ ਆਪਣੇ ਲੀਵਰ ਨੂੰ ਬਚਾ ਸਕਦੇ ਹੋ। ਹਿਤਾਯੂ ਹੋਲਿਸਟਿਕ ਤੁਹਾਡੇ ਵਾਸਤੇ ਇੱਕ ਐਸੀ ਦਵਾਈ ਲਿਆਇਆ ਹੈ, ਯਕ੍ਰਿਤ ਕੇਅਰ, ਜਿਹੜੀ ਦਵਾਈਆਂ 'ਚ ਇਹ ਸਾਰੀ ਜੜੀ ਬੂਟੀਆਂ ਹੈ, ਇਹਨਾਂ 'ਚ ਹੋਰ ਕੋਈ ਕੈਮੀਕਲ ਨਹੀਂ ਹੈ। ਅਗਰ ਤੁਸੀਂ ਇਹ ਜੜੀ ਬੂਟੀਆਂ ਵਾਲੀ ਦਵਾਈ ਲੈਂਦੇ ਹੋ ਤੇ ਤੁਸੀਂ ਆਪਣੇ ਲੀਵਰ ਨੂੰ ਇਹ ਸਾਰੀ ਬਿਮਾਰੀਆਂ ਤੋਂ ਬਚਾ ਸਕਦੇ ਹੋ ਔਰ ਆਪਣੇ ਆਪ ਨੂੰ ਸਵਸਥ ਰੱਖ ਸਕਦੇ ਹੋ। ਇਹ ਦਵਾਈ ਆਯੂਸ਼ ਸਰਟੀਫਾਈਡ ਹੈ, ਲੀਵਰ ਦੇ ਉੱਤੇ ਕੰਮ ਕਰਦੀ ਹੈ, ਹੰਡਰਡ ਪਰਸੈਂਟ ਆਯੁਰਵੈਦਿਕ ਹੈ, ਨੈਚੁਰਲ ਹੈ, ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈ।